ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਜਿਸ ਸ਼ਖਸੀਅਤ ਬਾਰੇ ਆਪਾਂ ਗੱਲਬਾਤ ਕਰਾਂਗੇ, ਨਾਮ ਹੈ ਉਹਨਾਂ ਦਾ ਪੀਰ ਭੀਖਣ ਸ਼ਾਹ। ਸੋ ਕੀ ਉਹਨਾਂ ਦੀ ਸਿੱਖ ਇਤਿਹਾਸ ਨੂੰ ਦੇਣ ਹੈ, ਕੀ ਹੈ ਉਹਨਾਂ ਦੀ ਜੀਵਨੀ, ਕਿਵੇਂ ਰਿਹਾ ਉਹਨਾਂ ਦਾ ਜੀਵਨ, ਇਹ ਸਾਰੀ ਸਾਂਝ ਤੁਹਾਡੇ ਨਾਲ ਪਾਵਾਂਗੇ। ਸੋ ਆਓ ਚੱਲਦੇ ਹਾਂ। ਸਤਾਰ੍ਹਵੀਂ ਸਦੀ ਦੇ ਇੱਕ ਸੂਫੀ ਸੰਤ ਪੀਰ ਭੀਖਣ ਸ਼ਾਹ ਦਾ ਜਨਮ ਹਰਿਆਣੇ ਦੇ ਕੁਰੂਕਸ਼ੇਤਰ ਜ਼ਿਲ੍ਹੇ ਵਿੱਚ ਪਿਹੋਵਾ ਤੋਂ ਪੰਜ ਕਿਲੋਮੀਟਰ ਦੂਰ ਪਿੰਡ ਸਿਆਣਾ ਸੈਯਦਗਰੀ ਤੇ ਸੈਯਦ ਮੁਹੰਮਦ ਯੂਸਫ ਦੇ ਘਰ ਹੋਇਆ ਸੀ। ਕੁਝ ਸਮੇਂ ਲਈ ਉਹ ਪੰਜਾਬ ਦੇ ਅਜੋਕੇ ਪਟਿਆਲੇ ਜ਼ਿਲ੍ਹੇ ਦੇ ਘੁਰਾਮ ਵਿਖੇ ਰਿਹਾ ਤੇ ਆਖਰਕਾਰ ਕੁਰੂਕਸ਼ੇਤਰ ਜ਼ਿਲ੍ਹੇ ਦੇ ਠਸਕਾ ਵਿੱਚ ਵਸ ਗਿਆ। ਉਹ ਉੱਤਰ ਪ੍ਰਦੇਸ਼ ਦੇ ਸਹਾਰਨਪੁਰ ਦੇ ਨੇੜੇ ਅੰਬਿਤਾ ਵਿਖੇ ਰਹਿਣ ਵਾਲੇ ਇੱਕ ਸੂਫੀ ਬ੍ਰਹਮ ਅਬਦੁਲ ਮੁਆਲੀ ਸ਼ਾਹ ਦਾ ਚੇਲਾ ਸੀ ਅਤੇ ਜਲਦੀ ਹੀ ਆਪਣੇ ਆਪ ਵਿੱਚ ਇੱਕ ਬਹੁਤ ਪ੍ਰਸਿੱਧ ਅਤੇ ਧਾਰਮਿਕ ਪੀਰ ਜਾਂ ਸੰਤ ਬਣ ਗਿਆ। ਭਾਈ ਸੰਤੋਖ ਸਿੰਘ ਜੀ, ਗੁਰਪ੍ਰਤਾਪ ਸੂਰਜ ਗ੍ਰੰਥ, ਪੀਰ ਭੀਖਣ ਸ਼ਾਹ। ਜਿਸ ਤਰ੍ਹਾਂ ਉਹਨਾਂ ਨੇ ਪਟਨਾ ਵਿਖੇ gurugobindsinghji ਦੇ ਜਨਮ ਦੀ ਅੰਤਰ ਆਤਮਾ ਦੁਆਰਾ ਸਿੱਖੀ, ਉਸ ਦਿਨ ਦੀ ਬਜਾਏ ਪੂਰਬ ਵੱਲ ਮੱਥਾ ਟੇਕਿਆ। ਪੱਛਮ ਇਸ ਤੇ ਉਹਨਾਂ ਦੇ ਚੇਲਿਆਂ ਨੇ ਹਿੰਮਤ ਕੀਤੀ, ਕਿਉਂਕਿ ਕਾਬਾ ਵੱਲ ਸਿਵਾਏ ਕਿਸੇ ਵੀ ਮੁਸਲਮ ਨੂੰ ਅਜਿਹੇ ਸਤਿਕਾਰਯੋਗ ਇਸ਼ਾਰੇ ਨਹੀਂ ਕਰਨੇ ਚਾਹੀਦੇ। ਪੀਰ ਨੇ ਸਮਝਾਇਆ ਕਿ ਪੂਰਬ ਦੇ ਇੱਕ ਸ਼ਹਿਰ ਵਿੱਚ ਕਿਰਪਾਲੂ ਪ੍ਰਭੂ ਨੇ ਆਪਣੇ ਆਪ ਨੂੰ ਇੱਕ ਨਵਜੰਮੇ ਬੱਚੇ ਦੁਆਰਾ ਪ੍ਰਗਟ ਕੀਤਾ ਸੀ, ਜਿਸ ਨੂੰ ਉਹ ਝੁਕਦਾ ਸੀ ਅਤੇ ਕਿਸੇ ਆਮ ਪ੍ਰਾਣੀ ਨੂੰ ਨਹੀਂ ਸੀ। ਭੀਖਣ ਸ਼ਾਹ ਨੇ ਆਪਣੇ ਚੇਲਿਆਂ ਦੇ ਨਾਲ ਫਿਰ ਤਿੰਨ ਮਹੀਨੇ ਦੇ ਬੱਚੇ ਗੋਬਿੰਦ ਰਾਏ ਦੇ ਦਰਸ਼ਨ ਕਰਨ ਲਈ ਸ਼੍ਰੀ ਪਟਨਾ ਸਾਹਿਬ ਦਾ ਸਫ਼ਰ ਕੀਤਾ। ਭਾਰਤ ਦੇ ਦੋ ਪ੍ਰਮੁੱਖ ਧਾਰਮਿਕ ਲੋਕਾਂ ਪ੍ਰਤੀ ਉਸ ਦਾ ਰਵੱਈਆ ਕੀ ਹੋਵੇਗਾ, ਇਹ ਜਾਣਨ ਦੀ ਇੱਛਾ ਵਿੱਚ ਉਸਨੇ ਬੱਚੇ ਦੇ ਸਾਹਮਣੇ ਦੋ ਬਰਤਨ ਰੱਖੇ, ਇੱਕ ਉਸਦੇ ਆਪਣੇ ਮਨ ਵਿੱਚ ਹਿੰਦੂ ਅਤੇ ਦੂਜਾ ਮੁਸਲਮਾਨ। ਜਦੋਂ ਬੱਚੇ ਨੇ ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਦੋਵੇਂ ਬਰਤਨਾਂ ਨੂੰ ਇੱਕੋ ਸਮੇਂ ਢੱਕ ਲਏ ਅਤੇ ਭੀਖਣ ਸ਼ਾਹ ਨੇ ਇਹ ਕਹਿ ਕੇ ਖੁਸ਼ੀ ਮਹਿਸੂਸ ਕੀਤੀ ਕਿ ਨਵਾਂ ਦਰਸ਼ਕ ਹਿੰਦੂਆਂ ਅਤੇ ਮੁਸਲਮਾਨਾਂ ਦੋਵਾਂ ਲਈ ਇੱਕੋ ਜਿਹਾ ਵਿਹਾਰ ਕਰੇਗਾ ਤੇ ਦੋਵਾਂ ਨੂੰ ਬਰਾਬਰ ਸਤਿਕਾਰ ਕਰੇਗਾ। ਸਿੱਖ ਇਤਿਹਾਸ ਵਿੱਚ gurugobindsinghji ਅਤੇ ਪੀਰ ਭੀਖਣ ਸ਼ਾਹ ਵਿਚਕਾਰ ਇੱਕ ਹੋਰ ਮੁਲਾਕਾਤ ਦਰਜ ਹੈ, ਜੋ ਸੋਲਾਂ ਸੌ ਬਹੱਤਰ ਵਿੱਚ ਹੋਈ ਸੀ, ਜਦੋਂ ਅੰਬਾਲਾ ਦੇ ਨੇੜੇ ਲਖਨੌਰ ਵਿਖੇ ਉਸ ਨੂੰ ਮਿਲਣ ਗਿਆ ਸੀ, ਜਿੱਥੇ ਉਹ ਪਟਨਾ ਤੋਂ ਕੀਰਤਪੁਰ ਜਾਂਦੇ ਸਮੇਂ ਕੁਝ ਸਮੇਂ ਲਈ ਰੁਕੇ ਹੋਏ ਸੀ। ਸੋ ਇਹ ਸੀ ਪੀਰ ਬਾਬਾ ਭੀਖਣ ਸ਼ਾਹ ਦੀ ਜੀਵਨੀ, ਕਿਵੇਂ ਉਹਨਾਂ ਦੀ ਮਿਲਣੀ gurugobindsinghji ਨਾਲ ਹੋਈ, ਸੋ ਕਿਵੇਂ ਉਹਨਾਂ ਦਾ ਜੀਵਨ ਗੁਜ਼ਰਿਆ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।